ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ।
ਪਾ
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਜੁੜ ਬੈਠੇ ਹੋ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਦੋਨੋਂ ਹੱਥ ਜੋੜ ਕੇ ਨਮਸਕਾਰ ਕਰਦੇ ਹੋਏ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਸੰਗਤਾਂ ਰੋਜ਼ ਦੀ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਸਰਵਣ ਕਰ ਰਹੇ ਹੋ। ਆਪ ਜੀ ਨੇ ਦੂਸਰੀ ਅਸ਼ਟਪਦੀ ਦੀ ਸਤਵੀਂ ਪੌੜੀ ਦੀ ਕਥਾ ਸਰਵਣ ਕੀਤੀ ਸੀ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੂਸਰੀ ਅਸ਼ਟਪਦੀ ਦੀ ਅੱਠਵੀਂ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਹਨ, ਆਓ ਸਰਵਣ ਕਰੀਏ ਜੀ।
ਪਾਰ ਜਾਤ ਇਹੋ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਪਾਰ ਜਾਤ ਇਹੋ ਹਰ ਕੋ ਨਾਮ।
ਗੁਰੂ ਗੁਰੂ ਗਰੀਬ ਨਵਾਜ ਅੱਜ ਫਰਮਾਨ ਕਰ ਰਹੇ ਹਨ, ਪਾਰ ਜਾਤ ਇਹ ਹਰ ਕੋ ਨਾਮ। ਖਾਲਸਾ ਜੀ, ਪਾਰ ਜਾਤ ਇੱਕ ਦਰਖਤ ਹੈ, ਬ੍ਰਿਛ ਹੈ, ਜੋ ਸਮੁੰਦਰ ਤੋਂ ਪੈਦਾ ਹੋਇਆ। ਪੁਰਾਣਿਕ ਕਥਾ ਹੈ ਕਿ ਸਮੁੰਦਰ ਨੂੰ ਰਿੜਕਣ ਸਮੇਂ ਇਹ ਦਰਖਤ ਨਿਕਲਿਆ ਅਤੇ ਇੰਦਰ ਨੂੰ ਦਿੱਤਾ ਗਿਆ। ਇਸ ਦਰਖਤ ਕਾਰਨ ਇੰਦਰ ਕ੍ਰਿਸ਼ਨ ਦਾ ਯੁੱਧ ਵੀ ਹੋਇਆ। ਇੰਦਰ ਦੀ ਇਸਤਰੀ ਉਸ ਦਰਖਤ ਨੂੰ ਪਸੰਦ ਕਰਦੀ ਸੀ। ਇੰਦਰ ਤਾਂ ਹਾਰ ਗਿਆ, ਪਰ ਕ੍ਰਿਸ਼ਨ ਜੀ ਨੇ ਪਾਰਜਾਤ ਬ੍ਰਿਛ ਸਤਿਆ ਭਾਮਾ ਦੇ ਵਿੱਚ ਵਿਹੜੇ ਦੇ ਲਾ ਦਿੱਤਾ। ਕ੍ਰਿਸ਼ਨ ਜੀ ਦਾ ਦੇਹਾਂਤ ਪਿੱਛੋਂ ਇਹ ਬ੍ਰਿਛ, ਇਹ ਜੋ ਦਰਖਤ ਸੀ, ਆਪ ਹੀ ਇੰਦਰ ਲੋਕ ਨੂੰ ਚਲਾ ਗਿਆ। ਇਸ ਰੁੱਖ ਤੋਂ ਯੁੱਧ ਵੀ ਤਾਂ ਹੋਇਆ ਕਿ ਇਹ ਹਰ ਕੋਈ ਕਾਮਨਾ ਪੂਰੀ ਕਰਦਾ ਸੀ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਚਾਰ ਪਦਾਰਥ ਹਰ ਕੀ ਸੇਵਾ, ਪਾਰ ਜਾਤ ਜਪ ਅਲਖ ਭੇਵਾ। ਪਰ ਗੁਰੂ ਅਰਜਨ ਦੇਵ ਮਹਾਰਾਜ ਸਮਝਾਉਂਦੇ ਹਨ ਕਿ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਪਾਰ ਜਾਤ ਬ੍ਰਿਛ ਤੋਂ ਵੀ ਉੱਚਾ ਹੈ, ਜੋ ਸਭ ਇੱਛਾਵਾਂ ਪੂਰੀਆਂ ਕਰਦਾ ਹੈ।
ਹਰ ਕਾਮ ਧੇਨ ਹਰ ਹਰ ਗੁਣ ਗਾਮ।
ਕਾਮਧੇਨ ਦਾ ਵੀ ਅਰਥ ਕਿ ਪੁਰਾਣਾ ਅਨੁਸਾਰ ਸੁਰਗ ਦੀ ਇੱਕ ਗਊ ਜੋ ਸਮੁੰਦਰ ਰੜਕਣ ਸਮੇਂ ਨਿਕਲੀ, ਜੋ ਮਨ ਚਿਤਵੇ ਪਦਾਰਥ ਦੇਣ ਕਰਕੇ ਕਾਮਧੇਨ ਸਦਾਉਂਦੀ ਸੀ। ਹੁਣ ਪਾਰਜਾਤ ਬ੍ਰਿਛ ਇੰਦਰ ਨੂੰ ਮਿਲਿਆ ਜੋ ਸੁਰਗ ਵਿੱਚ ਪਹੁੰਚਿਆ, ਕਾਮਧੇਨ ਗਊ ਤੋਂ ਜੋ ਮੰਗੋ ਉਹ ਵੀ ਮਨੋਕਾਮਨਾਵਾਂ ਪੂਰੀ ਕਰਦੀ ਸੀ, ਉਹ ਦਿੰਦੀ ਸੀ। ਭਾਵ ਜਿਵੇਂ ਇਹਨਾਂ ਨੂੰ ਮਨੋਕਾਮਨਾ ਮਨੋਕਾਮਨਾ ਪੂਰਕ ਸਮਝਿਆ ਜਾਂਦਾ ਸੀ, ਜਿਵੇਂ ਸਤਿਗੁਰੂ ਵੀ ਫਰਮਾਉਂਦੇ ਨਾ ਕਿ ਕਾਮਧੇਨ ਹੋਰ ਵੀ ਆਉਂਦਾ ਆ ਗੁਰਬਾਣੀ ਵਿੱਚ ਵੀ ਇੱਛਾ ਪੂਰਕ ਸਰਬ ਸੁਖ ਦਾਤਾ, ਹਰਿ ਜਾ ਕੈ ਵਸ ਹੈ ਕਾਮਧੇਨਾ। ਪਰ ਇਹਨਾਂ ਤੋਂ ਵੀ ਜਿਹੜੇ ਇਹ ਕਾਮਧੇਨ ਗਊ ਪਾਰਜਾਤ ਜਿਹੜਾ ਬ੍ਰਿਛ, ਪ੍ਰਚਲਿਤ ਕਥਾਵਾਂ ਜਾਂ ਪੁਰਾਤਨ ਗ੍ਰੰਥਾਂ ਦੀਆਂ, ਕਹਿੰਦੇ ਇਹ ਮਨੋਕਾਮਨਾ ਪੂਰੀਆਂ ਕਰਦੇ ਸੀ, ਪਰ ਸਤਿਗੁਰ ਕਹਿੰਦੇ ਨੇ ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੈ ਵਸ ਹੈ ਕਾਮਧੇਨਾ, ਇੱਛਾ ਪੂਰਕ ਸਰਬ ਸੁਖ ਦਾਤਾ। ਤੇ ਇੱਛਾ ਪੂਰਕ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮਧੇਨਾ, ਪਰ ਇਹਨਾਂ ਤੋਂ ਵੀ ਉੱਚਾ, ਇਹਨਾਂ ਤੋਂ ਵੀ ਵੱਡਾ ਉਸ ਪਰਮੇਸ਼ਰ ਦਾ ਨਾਮ ਦੀ ਕਥਾ ਹੈ। ਨਾਮ ਵਿੱਚ ਹੀ ਇਹ ਸਿਫਤਾਂ ਹਨ, ਵਿਸ਼ੇਸ਼ ਕਰਕੇ ਮਨੋਕਾਮਨਾ ਤੇ ਮਨੋਵਾਸਨਾ ਦੂਰ ਕਰਕੇ ਮੁਕਤੀ ਤੇ ਪਹੁੰਚਾ ਦਿੰਦੀ ਹੈ। ਤੇ ਹਰੀ ਵਾਹਿਗੁਰੂ ਦੇ ਗੁਣ ਗਾਇਨ ਵਾਲਾ ਹੀ ਅਸਥਾਨ ਸਾਧ ਸੰਗਤ ਹੀ ਕਾਮਧੇਨ ਹੈ।
ਸਭ ਤੇ ਉਤਮ ਹਰ ਕੀ ਕਥਾ।
ਸਤਿਗੁਰ ਫਰਮਾਉਂਦੇ ਹਨ ਸਭ ਤੇ ਊਤਮ ਹਰ ਕੀ ਕਥਾ, ਸਾਰਿਆਂ ਤੋਂ ਉੱਤਮ ਸ਼੍ਰੇਸ਼ਟ ਹਰੀ ਵਾਹਿਗੁਰੂ ਪਰਮੇਸ਼ਰ ਦੀ ਕਥਾ, ਪਰਮੇਸ਼ਰ ਅਕਾਲ ਪੁਰਖ ਦੀ ਵਿਆਖਿਆ ਹੈ, ਉਸ ਦੇ ਨਾਮ ਦੀ ਵਿਆਖਿਆ, ਉਸ ਨਾਮ ਦੀ ਕਥਾ। ਜਿਵੇਂ ਆਪ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਬਾਣੀ ਦੀ ਕਥਾ ਵਿਆਖਿਆ ਸਰਵਣ ਕਰ ਰਹੇ ਹੋ, ਜਿਵੇਂ ਨਿਰਗੁਣ ਕਥਾ ਕਥਾ ਹੈ ਹਰ ਕੀ, ਭਜ ਮਿਲ ਸਾਧੂ ਸੰਗਤ ਜਨ ਕੀ, ਇਸੇ ਤਰ੍ਹਾਂ ਹੀ ਸਤਿਗੁਰ ਫਰਮਾਉਂਦੇ ਨੇ ਸਭ ਤੇ ਊਤਮ ਹਰ ਕੀ ਕਥਾ, ਸਾਰਿਆਂ ਤੋਂ ਉੱਚੀ ਸਭ ਤੋਂ ਉੱਤਮ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨਾਮ ਦੀ ਵਿਆਖਿਆ, ਨਾਮ ਦੀ ਕਥਾ ਹੈ।
ਨਾਮ ਸੁਣਤ ਦਰਦ ਦੁਖ ਲਥਾ।
ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੀ ਕਥਾ ਸਰਵਣ ਕਰਦਾ ਹੈ, ਨਾਮ ਨੂੰ ਸਰਵਣ ਕਰਦਾ ਹੈ। ਸਤਿਗੁਰ ਕਹਿੰਦੇ ਨੇ ਉਸ ਦੇ ਦਰਦ ਦੁੱਖ ਪੀੜਾ ਰੋਗ ਜਨਮ ਮਰਨ ਦਾ ਗੇੜ ਭਾਵ ਵੀ ਸਾਰੇ ਪਾਪ ਉਤਰ ਜਾਂਦੇ ਹਨ ਜੋ ਕਥਾ ਸਰਵਣ ਕਰਦਾ ਹੈ।
ਨਾਮ ਕੀ ਮਹਿਮਾ ਸੰਤ ਹਿਰਦ ਵਸੈ।
ਨਾਮ ਦੀ ਮਹਿਮਾ ਸੰਤਾਂ ਦੇ, ਸੰਤ ਜਨ ਭਗਤ ਜਨਾਂ ਦੇ ਹਿਰਦੇ ਦੇ ਵਿੱਚ ਵਸਦੀ ਹੈ।
ਸੰਤ ਪ੍ਰਤਾਪ ਦੁਰਦ ਸਭ ਨਸੈ।
ਦੁਰਤ ਦੁਰਤ ਦਾ ਅਰਥ ਹੈ ਪਾਪ। ਸੰਤ ਦੇ ਪ੍ਰਤਾਪ, ਸੰਤਾਂ ਦੀ ਕਮਾਈ ਦੇ ਤੇਜ ਪ੍ਰਤਾਪ ਕਰਕੇ ਸਾਰੇ ਪਾਪ ਨਾਸ ਭਾਵ ਭੱਜ ਜਾਂਦੇ ਹਨ, ਨਾਸ ਹੋ ਜਾਂਦੇ ਹਨ।
ਸੰਤ ਕਾ ਸੰਗ ਵਡ ਭਾਗੀ ਪਾਈਐ।
ਸੰਤਾਂ ਦਾ ਸੰਗ, ਗੁਰਸਿੱਖਾਂ ਦਾ ਸੰਗ, ਭਗਤ ਜਨਾਂ ਦਾ ਸੰਗ, ਜਿਹੜੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨੂੰ ਅੱਠੇ ਪਹਿਰ ਅਰਾਧਦੇ ਨੇ, ਉਸ ਦੇ ਉਸ ਨੂੰ ਪਿਆਰ ਕਰਨ ਵਾਲੇ, ਉਸ ਦੇ ਦਰਸ਼ਨ ਕਰਨ ਵਾਲੇ, ਉਹਨਾਂ ਦਾ ਸੰਗ ਸਤਿਗੁਰ ਕਹਿੰਦੇ ਵਡਭਾਗੀ ਪਾਈ। ਤੇ ਵੱਡਿਆਂ ਭਾਗਾਂ ਦੇ ਨਾਲ ਸੰਤਾਂ ਦਾ ਸੰਗ, ਮਹਾਂਪੁਰਸ਼ਾਂ ਦਾ ਸੰਗ ਪਾਈਦਾ ਹੈ। ਉਹ ਧੰਨ ਨੇ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸੰਗ ਕੀਤਾ, ਸੰਗਤ ਕੀਤੀ। ਉਹ ਧੰਨ ਨੇ ਜਿਨ੍ਹਾਂ ਨੇ ਸੰਤ ਗਿਆਨੀ ਕਰਤਾਰ ਸਿੰਘ, ਸੰਤ ਗਿਆਨੀ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ, ਸੰਤ ਬਾਬਾ ਨੰਦ ਸਿੰਘ ਜੀ ਖਾਲਸਾ ਜੀ, ਇਸੇ ਤਰ੍ਹਾਂ ਬਹੁਤ ਮਹਾਨ ਪੁਰਸ਼ ਨੇ ਜਿਨ੍ਹਾਂ ਦਾ ਸੰਗ ਕਰਕੇ, ਜਿਨ੍ਹਾਂ ਦੀ ਸੰਗਤ ਕਰਕੇ ਕਈਆਂ ਨੇ ਸ਼ਹੀਦੀਆਂ ਪਾਈਆਂ, ਕਈ ਸੱਚਖੰਡ ਦੇ ਵਿੱਚ ਜਾ ਬਿਰਾਜੇ ਤੇ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਰੰਗੇ ਗਏ।
ਸੰਤ ਕੀ ਸੇਵਾ ਨਾਮ ਧਿਆਈਐ।
ਤੇ ਸੰਤਾਂ ਦੀ ਸੇਵਾ ਨਾਮ ਧਿਆਈਐ। ਸਤਿਗੁਰ ਕਹਿੰਦੇ ਸੰਤ ਕੀ ਸੇਵਾ ਉਹਨਾਂ ਸੰਤਾਂ ਦੀ ਟਹਿਲ ਕਰਕੇ ਹਰੀ ਵਾਹਿਗੁਰੂ ਦਾ ਨਾਮ ਨੂੰ ਧਿਆਈਏ। ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲਿਆਂ ਦੀ ਸੇਵਾ ਕਰਨ ਲਈ ਸਿੰਘ ਬੇਨਤੀ ਕਰਿਆ ਕਰਦੇ ਸਨ। ਕਹਿਣਾ ਮਹਾਂਪੁਰਖਾਂ ਨੂੰ ਬੇਨਤੀ ਕਰਨੀ ਕਿ ਸੰਤੋ ਸਾਨੂੰ ਆਪਣੀ ਸੇਵਾ ਬਖਸ਼ਿਸ਼ ਕਰੋ। ਪਰ ਸੰਤ ਮਹਾਂਪੁਰਸ਼ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ ਉਹ ਸਤਿਗੁਰਾਂ ਦਾ ਬਚਨ ਸੁਣਾਇਆ ਕਰਦੇ ਸਨ, ਸੰਤ ਕੀ ਸੇਵਾ ਨਾਮ ਧਿਆਈਏ। ਭਾਵ ਵੀ ਸੰਤਾਂ ਦੀ ਇਹੋ ਹੀ ਸੇਵਾ ਆ, ਟਹਿਲ ਉਹ ਸੇਵਾ ਵੀ ਜੋ ਨਾਮ ਨੂੰ ਧਿਆਉਣਾ ਹੈ।
ਨਾਮ ਤੁਲ ਕਿਛ ਅਵਰ ਨ ਹੋਇ।
ਨਾਮ ਤੁਲ ਕਛ ਅਵਰ ਨ ਹੋਏ, ਨਾਮ ਦੇ ਤੁਲ, ਨਾਮ ਦੇ ਬਰਾਬਰ ਕੋਈ ਹੋਰ ਭਾਵ ਕਾਮਧੇਨ, ਭਾਵੇਂ ਪਾਰਜਾਤ ਦਾ ਬ੍ਰਿਛ ਸੀ, ਭਾਵੇਂ ਕਾਮਧੇਨ ਉਹ ਗਊ ਸੀ ਜਿਹੜੀਆਂ ਇੱਛਾਵਾਂ ਪੂਰੀਆਂ ਕਰਦੀਆਂ ਸੀ, ਪਰ ਸਤਿਗੁਰ ਕਹਿੰਦੇ ਇਹ ਕਾਮਧੇਨ ਪਾਰਜਾਤ ਹੋਰ ਵੀ ਭਾਵੇਂ ਕਈ ਦੁਨੀਆਂ ਦੇ ਪਦਾਰਥ ਹੋਣ, ਪਰ ਸਤਿਗੁਰ ਕਹਿੰਦੇ ਨਾਮ ਤੁਲ ਕਛ ਅਵਰ ਨਾ ਹੋਏ, ਨਾਮ ਦੇ ਤੁਲ, ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਆ, ਕੋਈ ਸਾਧਨ ਨਹੀਂ ਹੈ ਜੋ ਨਾਮ ਦੀ। ਇਸੇ ਤਰ੍ਹਾਂ ਹੀ ਕਹਿੰਦੇ ਕ੍ਰਿਸ਼ਨ, ਕ੍ਰਿਸ਼ਨ ਜੀ ਨੂੰ ਤੱਕੜੀ ਦੇ ਵਿੱਚ ਤੋਲਿਆ ਗਿਆ, ਜਦੋਂ ਸੋਨੇ ਦੇ ਨਾਲ ਤੋਲਿਆ ਗਿਆ ਤੇ ਕ੍ਰਿਸ਼ਨ ਜੀ ਦਾ ਭਾਰ ਹੀ ਜਿਹੜਾ ਕਿ ਉਹ ਉੱਪਰੋਂ ਚੁੱਕ ਨਹੀਂ ਸਕਿਆ ਸੋਨਾ, ਪਰ ਜਦੋਂ ਨਾਮ ਲਿਖ ਕੇ ਪਾਇਆ ਗਿਆ ਤੇ ਨਾਮ ਤੇ ਉਸੇ ਵੇਲੇ ਹੀ ਕ੍ਰਿਸ਼ਨ ਜੀ ਦਾ ਭਾਰ ਹੌਲਾ ਹੋ ਗਿਆ। ਇਸ ਕਰਕੇ ਨਾਮ ਤੁਲ ਕਛ ਅਵਰ ਨ ਹੋਈ, ਨਾਮ ਦੇ ਬਰਾਬਰ ਕੋਈ ਵੀ ਚੀਜ਼ ਨਹੀਂ ਆ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਸਭ ਤੋਂ ਉੱਚਾ ਹੈ।
ਨਾਨਕ ਨਾਮ ਨਾ ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ।
ਸਤਿਗੁਰ ਫਰਮਾਉਂਦੇ ਹਨ ਕਿ ਨਾਨਕ ਗੁਰਮੁਖ ਨਾਮ ਪਾਵੇ ਜਨ ਕੋਈ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਕੋਈ ਵਿਰਲਾ ਹੀ ਗੁਰਮੁਖ ਗੁਰੂ ਦੇ ਮੁਖ ਵਿੱਚੋਂ ਨਿਕਲਣ ਵਾਲੇ ਵਾਕ, ਉਸ ਦੇ ਮੁਖ ਵਿੱਚੋਂ ਨਿਕਲਣ ਵਾਲੀ ਗੁਰਬਾਣੀ ਨੂੰ ਕੋਈ ਵਿਰਲਾ ਹੀ ਬੁੱਝ ਸਕਦਾ ਹੈ ਤੇ ਕੋਈ ਵਿਰਲਾ ਹੀ ਇਸ ਸਤਿਗੁਰੂ ਗੁਰੂ ਗਰੀਬ ਨਵਾਜ ਅਕਾਲ ਪੁਰਖ ਦਾ ਨਾਮ ਕੋਈ ਵਿਰਲਾ ਹੀ ਪਾ ਸਕਦਾ ਹੈ। ਇਸੇ ਤਰ੍ਹਾਂ ਹੀ ਖਾਲਸਾ ਜੀ, ਆਪ ਵੀ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ ਕਰੋ ਤੇ ਜਿਸ ਨਾਲ ਸਾਡਾ ਇਹ ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਬੜੀ ਮੁਸ਼ਕਲਾਂ ਨਾਲ ਇਹ ਦੇਹੀ ਪ੍ਰਾਪਤ ਹੋਈ ਆ, ਇਹ ਫੇਰ ਹੀ ਸਫਲ ਹੋਵੇਗੀ ਜੇ ਉਸ ਇਹ ਸਰੀਰਾ ਮੇਰਿਆ ਇਸ ਜੱਗ ਮਹਿ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮਹਿ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸੈ। ਜਿਹਨੇ ਹਰੀ ਪਰਮੇਸ਼ਰ ਅਕਾਲ ਪੁਰਖ ਨੇ ਰਚਨ ਰਚਿਆ, ਜੇ ਉਸ ਨੂੰ ਮਨ ਦੇ ਵਿੱਚੋਂ ਵਿਸਾਰ ਦਿੱਤਾ ਤੇ ਫਿਰ ਸਾਡਾ ਇੱਥੇ ਮਨੁੱਖਾ ਦੇਹ ਧਾਰਿਆ ਕਿਸੇ ਕੰਮ ਨਹੀਂ ਆਉਣਾ। ਇਸ ਕਰਕੇ ਆਪ ਵੀ ਸਾਰੇ ਹੀ ਪ੍ਰਾਣੀ ਰੋਜ਼ ਦੀ ਤਰ੍ਹਾਂ ਜਿਵੇਂ ਕਥਾ ਤੇ ਜੁੜਦੇ ਹੋ, ਭਾਗਾਂ ਵਾਲੇ ਹੋ ਜਿਹੜੇ ਕਥਾ ਸਰਵਣ ਵੀ ਕਰ ਰਹੇ ਹੋ ਤੇ ਜਿਸ ਤਰ੍ਹਾਂ ਤੁਸੀਂ ਵੀ ਜੁੜਦੇ ਹੋ ਤੇ ਬਹੁਤ ਭਾਗਾਂ ਵਾਲੇ ਹੋ। ਭਾਗਾਂ ਤੋਂ ਬਗੈਰ ਕਥਾ ਸਰਵਣ ਨਹੀਂ ਹੁੰਦੀ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ ਨਹੀਂ ਜਾਂਦਾ, ਨਾ ਹੀ ਸਰਵਣ ਕੀਤਾ ਜਾਂਦਾ ਆ। ਭਾਗਾਂ ਵਾਲੇ ਹੋ, ਆਪ ਸਰਵਣ ਕਰ ਰਹੇ ਹੋ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਕਥਾ ਵਿਚਾਰ ਕਰਦਿਆਂ ਅੱਜ ਆਪ ਜੀ ਨੇ ਦੂਸਰੀ ਅਸ਼ਟਪਦੀ ਦੀ ਅੱਠਵੀਂ ਪੌੜੀ ਸਰਵਣ ਕੀਤੀ ਆ। ਕੱਲ ਨੂੰ ਇਸੇ ਤਰ੍ਹਾਂ ਹੀ ਤੀਸਰੀ ਅਸ਼ਟਪਦੀ ਸ਼ੁਰੂ ਹੋਣ ਜਾ ਰਹੀ ਆ। ਪਹਿਲਾਂ ਉਸ ਦੇ ਪਹਿਲਾਂ ਜੋ ਸ਼ਲੋਕ ਆਉਂਦਾ ਹੈ, ਸ਼ਲੋਕ ਦੀ ਕਥਾ, ਫਿਰ ਇਸੇ ਤਰ੍ਹਾਂ ਹੀ ਲੜੀਵਾਰ ਇੱਕ ਇੱਕ ਪੌੜੀ ਦੀ ਕਥਾ ਕੀਤੀ ਜਾਵੇਗੀ। ਇਸੇ ਤਰ੍ਹਾਂ ਹੀ ਸਮੂਹ ਸੰਗਤਾਂ ਨੇ ਜੁੜੇ ਰਹਿਣਾ ਹੈ ਜੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।